ਬਟਾਲਾ ਦੇ ਨੇੜੇ ਕਸਬਾ ਕਾਦੀਆਂ ਦੇ ਮੁਹੱਲਾ ਧਰਮਪੁਰਾ ਵਿਖੇ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦ ਅਚਾਨਕ ਮੁਹੱਲੇ ਦੇ ਇੱਕ ਘਰ ਨੂੰ ਅੱਗ ਲੱਗ ਗਈ। ਅੱਗ ਲੱਗਣ ਨਾਲ ਘਰ ਵਿੱਚ ਪਿਆ ਲੱਖਾਂ ਰੁਪਏ ਦਾ ਸਮਾਨ ਮਿੰਟਾਂ ਵਿੱਚ ਸੜ ਕੇ ਸੁਆਹ ਹੋ ਗਿਆ। ਗੁਆਂਢੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਤਾਂ ਪਾ ਲਿਆ ਗਿਆ, ਪਰ ਘਰ ਵਿੱਚ ਪਿਆ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਅੱਗ ਘਰ ਵਿੱਚ ਲੱਗੀ LCD ਦੇ ਸ਼ਾਰਟ ਸਰਕਟ ਨਾਲ ਲੱਗੀ ਹੈ। ਘਰ ਦੀ ਮਾਲਕਿਨ ਸੁਮਨ ਨੇ ਕਿਹਾ ਕਿ ਮੇਰਾ ਘਰ ਵਾਲਾ ਕੰਮ ਤੇ ਗਿਆ ਹੋਇਆ ਸੀ ਅਤੇ ਮੈਂ ਸਬਜ਼ੀ ਲੈਣ ਘਰ ਦੇ ਨੇੜੇ ਹੀ ਇੱਕ ਦੁਕਾਨ ਤੇ ਗਈ ਸੀ ਤੇ ਤਦ ਹੀ ਲੋਕਾਂ ਨੇ ਦੱਸਿਆ ਕਿ ਤੁਹਾਡੇ ਘਰ ਵਿੱਚ ਅੱਗ ਲੱਗ ਗਈ ਹੈ। ਜਦ ਘਰ ਪਹੁੰਚੀ ਤਾਂ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਸੀ। ਸੁਮਨ ਨੇ ਕਿਹਾ ਕਿ ਗੁਆਂਢੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ, ਪਰ ਉਹਨਾਂ ਨੇ ਸਾਰਾ ਸਮਾਨ ਕਿਸ਼ਤਾਂ ਵਿੱਚ ਲਿਆ ਸੀ ਅਤੇ ਅਜੇ ਕਿਸ਼ਤਾਂ ਵੀ ਪੂਰੀਆਂ ਨਹੀਂ ਹੋਈਆਂ ਕਿ ਘਰ ਦਾ ਸਾਰਾ ਸਮਾਨ ਇਸ ਘਟਨਾ ਵਿੱਚ ਸੜ ਕੇ ਸੁਆਹ ਹੋ ਗਿਆ। ਹੋਰ ਕੀ ਗੱਲਬਾਤ ਹੋਈ ਹੈ, ਆਓ ਸੁਣਾਉਂਦੇ ਹਾਂ ਪੂਰੀ ਖਬਰ।
ਹਾਦਸਾ ਉਹ ਬੱਤੀ ਸਪਾਰਕ ਕਰ ਗਈ ਹੈ, LED ਨੂੰ ਅੱਗ ਲੱਗ ਗਈ ਹੈ।
ਘਰ ਦਾ ਸਮਾਨ ਸਾਰਾ ਸੜ ਗਿਆ ਕਿ
ਘਰ ਦਾ ਸਮਾਨ ਸਾਰਾ ਸੜ ਗਿਆ, ਕੁਛ ਨਹੀਂ ਰਿਹਾ ਹੈਗਾ ਮੇਰਾ। ਮੈਂ ਬਰਬਾਦ ਹੋ ਗਈ ਹਾਂ। ਮੈਂ ਸਾਰਾ ਗੱਦੇ ਤੇ ਹੁਣੇ ਹੀ ਅਜੇ ਮੈਂ ਲਏ ਨਵੇਂ, ਸਾਰਾ ਸਮਾਨ ਨਵਾਂ ਹੌਲੀ ਹੌਲੀ ਕਰਕੇ ਬਣਾਉਂਦੀ ਰਹਿੰਦੀ ਹਾਂ। ਮੈਨੂੰ ਨਹੀਂ ਪਤਾ ਅੱਗ ਲੱਗ ਜਾਣੀ ਹੈ, ਕੀ ਭਾਣਾ ਵਰਤ ਗਿਆ ਮੇਰੇ ਨਾਲ।
ਅੱਗ ਕਿਸ ਤਰ੍ਹਾਂ ਲੱਗੀ?
ਹਾਏ, ਹਾਂ, ਪਤਾ ਨਹੀਂ ਲੱਗਾ, ਸਬਜ਼ੀ ਲੈਣ ਗਈ ਆਂ, ਅੰਦਰੋਂ ਨਿਕਲ ਕੇ ਮੈਂ ਤਾਂ ਰਜਾਈ 'ਚ ਬੈਠੀ ਹਾਂ, ਬੈਠੀ ਹੁੰਦੀ ਭਾਵੇਂ ਮੈਨੂੰ ਲੱਗ ਜਾਂਦੀ। ਹਾਏ।
ਕਿੱਦਾਂ ਪਤਾ ਲੱਗਿਆ ਤੁਹਾਨੂੰ?
ਮੈਂ ਅੰਦਰ ਆਈ ਆ, ਸਬਜ਼ੀ ਪੈਸੇ ਦੇਣ ਡਈ ਆ ਸਬਜ਼ੀ ਵਾਲਿਆਂ ਨੂੰ, ਅੰਦਰ ਆਈ ਭਬਾਕਾ ਮੱਚ ਗਿਆ ਵਾ।
ਮਹੱਲੇ ਵਾਲਿਆਂ ਨੇ ਪੈ ਲੈ ਕੇ ਬਚਾਇਆ ਪਾਣੀ ਪਾ ਕੇ ਜੀ।
ਉਹਨਾਂ ਨੇ ਪਾਣੀ ਪਾਇਆ ਸੀ
ਗਰੀਬ ਬੰਦੇ, 2.5-3 ਲੱਖ ਰੁਪਏ ਦਾ ਇਹਨਾਂ ਦਾ ਨੁਕਸਾਨ ਹੋ ਗਿਆ। ਆਪ ਦਿਹਾੜੀ ਕਰਦਾ,
ਬਚਿਆ ਹੀ ਕੱਖ ਨਹੀਂ ਤੇ।
ਬਚਿਆ ਹੀ ਕੱਖ ਨਹੀਂ ਆ,
ਬਚੇ ਕੱਖ ਨਹੀਂ ਕਿੱਥੋਂ ਇਹ।
ਕੱਖ ਨਹੀਂ ਆ ਮੇਰਾ।
ਹਾਂਜੀ ਸਰ, ਕੀ ਨਾਂ ਤੇ ਕੀ ਹਾਦਸਾ ਹੋਇਆ?
ਮੇਰਾ ਨਾਂ ਜੀ ਅਸ਼ਵਨੀ ਕੁਮਾਰ ਹੈ।
ਕਿਹਨਾਂ ਦਾ ਮਕਾਨ ਹੈ?
ਇਹ ਮਕਾਨ ਸਾਡਾ ਹੀ ਹੈ ਜੀ।
ਕੀ ਹਾਦਸਾ ਹੋਇਆ?
ਹਾਦਸਾ ਭਾਜੀ ਕੁਛ ਮੈਂ ਤੇ ਕੰਮ ਤੇ ਗਿਆ ਸੀ ਤੇ ਮੈਨੂੰ ਫੋਨ ਕੀਤਾ ਤੇ ਆਇਆ ਤੇ ਆਉਂਦਿਆਂ ਨੂੰ ਸੜ ਕੇ ਸੁੜ ਗਿਆ, ਸਭ ਕੁਝ ਸੁਆਹ ਹੋ ਗਿਆ। ਤੇ ਇਹ ਕਿਤੇ ਸਬਜ਼ੀ ਲੈਣ ਡਈ ਸੀ ਬਾਹਰ, ਗਲੀ ਦੇ ਨਾਲ ਹੀ ਖਲੋਤੀ ਸੀ ਇਹ, ਤੇ ਸਬਜ਼ੀ ਲੈਣ ਆਈ ਤੇ ਵੇਖਿਆ ਅੰਦਰ ਅੰਦਰ ਨੂੰ ਅੱਗ ਲੱਗੀ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ 2.5-3 ਲੱਖ ਦਾ ਜੀ ਹੋ ਗਿਆ ਜੀ। ਰਿਹਾ ਕੁਛ ਨਹੀਂ ਮਗਰ, ਬਚਿਆ ਨਹੀਂ ਕੁਛ ਵੀ।
ਅੱਗ ਕਿਸ ਤਰ੍ਹਾਂ ਲੱਗੀ ਹੈ ਪਤਾ ਲੱਗਾ?
ਹਾਂਜੀ, ਅੱਗ ਤਾਂ ਇਹ ਨਹੀਂ ਪਤਾ ਲੱਗਾ ਕੁਛ ਵੀ ਸਹੀ ਹੈ, ਸਾਰੇ ਅੰਦਰ ਬੈਠੇ ਸਨ, ਬਾਹਰ ਸਬਜ਼ੀ ਲੈਣ ਗਈ ਤੇ ਮਗਰੋਂ ਅੱਗ ਲੱਗ ਗਈ।
ਬਚਾਅ ਕਿਸ ਤਰ੍ਹਾਂ ਕੀਤਾ?
ਬਚਾਅ ਤੇ ਮਹੱਲੇਦਾਰਾਂ ਨੇ ਆਣ ਕੇ ਪਾਣੀ ਪੂਣੀ ਪਾਇਆ ਸਾਰਿਆਂ ਨੇ ਤੇ ਤਾਂ ਬਚਾਅ ਹੋਇਆ। ਬਚਾਅ ਕਾਹਦਾ ਹੋਇਆ? ਉਹ ਤੇ ਬਾਹਰ ਹੀ ਕੱਢਿਆ ਸਾਰਾ ਸਮਾਨ, ਬਚਾਅ ਉੱਥੇ ਤਾਂ ਹੈ ਹੀ ਕੁਛ ਨਹੀਂ, ਸਿਰਫ ਅੱਗ ਹੀ ਬੁਝਾਈ ਹੈ।
ਸੜਿਆ ਸਾਰਾ ਸਮਾਨ।
ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀ ਦੀ ਰਿਪੋਰਟ।